ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। V I P Pendu channel ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਥੰਬਨੇਲ ਤੇ ਤੁਸੀਂ ਵੇਖ ਹੀ ਲਿਆ ਹੋਣਾ ਵਾ ਕਿ ਅੱਜ ਆਪਾਂ ਕਿੰਨਾਂ ਦੀ ਵੀਡੀਓ ਲੈ ਕੇ ਆ ਚੁੱਕੇ ਹਾਂ। ਸਮਾਂ ਨਾ ਬਰਬਾਦ ਕਰਦੇ ਹਾਂ, ਕਰਦੇ ਹਾਂ ਵੀਡੀਓ ਨੂੰ ਸ਼ੁਰੂ। pooja sangha ਨੂੰ ਤੇ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋਗੇ, ਤੁਹਾਨੂੰ ਪਤਾ ਹੀ ਆ ਕਿ ਉਹ ਤਿੰਨ ਵਿਆਹ ਕਰਾ ਚੁੱਕੀ ਆ ਤੇ ਚੌਥੇ ਵਿਆਹ ਦੀ ਫੇਰ ਮੇਰੇ ਹਿਸਾਬ ਨਾਲ ਤਿਆਰੀ ਆ, ਜਿਹੜੀ ਕਹਿੰਦੀ ਆ ਕਿ ਮੇਰਾ ਅਕਾਊਂਟ ਡਿਲੀਟ ਹੋ ਚੁੱਕਾ ਵਾ। ਪਹਿਲਾਂ ਇਹਨੇ ਚਾਰ ਲੱਖ ਸੱਤਰ ਹਜ਼ਾਰ ਫੋਲੋਵਰ ਕਮਾਏ ਸੀ ਤਿੰਨ ਵਿਆਹ ਕਰਾ ਕੇ, ਤੇ ਜੇ ਮਤਰਾ ਕਿ ਜੇ ਅਕਾਊਂਟ ਡਿਲੀਟ ਹੋ ਗਿਆ ਨਾ, ਹੁਣ ਪਤਾ ਨਹੀਂ ਇਹਨੂੰ ਕਿੰਨੇ ਵਿਆਹ ਕਰਾਉਣੇ ਪੈਣੇ ਆ।
ਅਤੇ ਮੈਨੂੰ ਚਲੋ ਬਾਕੀ ਤਾਂ ਜਿਹੜੇ ਬੋਲਦੇ ਬੋਲ ਹੀ ਰਹੇ ਨੇ, ਬਟ ਮੇਰਾ ਜਿਹੜਾ ਹਸਬੈਂਡ ਹੈ, ਮੇਰੇ ਨਾਲ ਵੀ ਉਹ ਮਿਸਬਿਹੇਵ ਕਰ ਰਿਹਾ ਅਤੇ ਮੈਨੂੰ ਕਹਿ ਰਿਹਾ
ਕਿ ਤੂੰ ਚੱਲ ਜਾ ਇੱਥੋਂ, ਤੇ ਚੱਲ ਜਾ ਤੂੰ ਇੱਥੋਂ, ਜਾਣਾ ਚਾਹੀਦਾ ਵਾ। ਬੰਦਾ ਪੁੱਛੇ ਤੂੰ ਦੋ ਘਰ ਵਾਲੇ ਛੱਡ ਤੇ ਅੱਗੇ ਐਦਾਂ ਹੀ ਨਿੱਕੇ ਨਿੱਕੇ ਪਲਾਨ ਜੇ ਲਾ ਕੇ, ਇਹਨੇ ਆਹ ਕਰਤਾ ਸੀ ਜੀ, ਇਹ ਨਸ਼ੇ ਬਹੁਤ ਕਰਦਾ ਵਾ, ਮੈਂ ਤਾਂ ਛੱਡਿਆ। ਇਹ ਹੁਣ ਕਹਿੰਦੀ ਆ ਕਿ ਮੈਨੂੰ ਹੁਣ ਇਹ ਤਾਂ ਛੱਡਣ ਡਿਆ ਵਾ ਕਿ ਮੇਰਾ ਅਕਾਊਂਟ ਡਿਲੀਟ ਹੋ ਚੁੱਕਾ ਵਾ। ਉਹਨੇ ਬੰਦਾ ਪੁੱਛੇ ਅਕਾਊਂਟ ਤੋਂ ਕੀ ਕਮਾਈ ਖਾਣੀ ਆ ਤੇਰੀ? ਉਹ ਤੂੰ ਜਿਹੜੀ ਇੰਨਿਆਂ ਦੀਆਂ ਕਮਾਈਆਂ ਖਾਂਦੀ ਰਹੀ ਆ। ਉਹ ਪਹਿਲੇ ਦੇ ਲੱਤ ਮਾਰੀ, ਦੂਜੇ ਦੇ ਲੱਤ ਮਾਰੀ, ਫੇਰ ਤੀਜੇ ਦੇ ਵੀ ਹੁਣ ਲੱਤ ਮਾਰਦਾ ਮੇਰੇ ਹਿਸਾਬ ਨਾਲ ਆ ਗਿਆ ਸਮਾਂ। ਜਿਹੜੇ ਹਿਸਾਬ ਨਾਲ ਹੁਣ ਤੂੰ ਬਹਾਨੇ ਜੇ ਲਾਉਣ ਡੈ ਪਈ ਆ, ਮੇਰੇ ਹਿਸਾਬ ਨਾਲ ਫੇਰ ਚੌਥੇ ਵਿਆਹ ਦੀ ਤਿਆਰੀ ਤੇ ਨਹੀਂ ਆ ਕਿਤੇ, ਤਾਂ ਤਾਂ ਨਹੀਂ ਡੈ ਪਈ ਤੂੰ ਕਹਿਣ। ਉਹ ਤੂੰ ਤੋਂ ਗਿਆ ਬੇਟੇ, ਤੂੰ ਬਸ ਗਿਆ ਹੁਣ, ਤੂੰ ਮੇਰੇ ਹਿਸਾਬ ਨਾਲ ਭੁੱਲ ਜਾ ਤੀਜੇ ਵਾਲਿਆ। ਤੂੰ ਬੜਾ ਕਹਿੰਦਾ ਸੀ ਕਿ ਪੂਜਾ ਸਿੰਘ ਨਾਲ ਮੈਂ ਲਾਈਫ ਗੁਜ਼ਾਰੂੰਗਾ, ਕੋਈ ਗੱਲ ਹੀ ਨਹੀਂ। ਲਾਈਫ ਲੂਈਫ ਨਹੀਂ ਹੁੰਦੀ ਗੁਜ਼ਾਰੀ ਜਾਂਦੀ ਇੱਥੇ, ਇੱਥੇ ਸਾਲ ਦੋ ਸਾਲ ਗੁਜ਼ਾਰ ਸਕਦਾ ਬਸ, ਇੰਨਾ ਸਮਾਂ ਹੀ ਹੁੰਦਾ ਵਾ ਇੱਕੋ, ਜ਼ਿਆਦਾ ਸਮਾਂ ਨਹੀਂ ਹੁੰਦਾ ਕਿ ਜਿਹੜਾ ਇਕੱਠੇ ਰਹਿ ਸਕੋ ਤੁਸੀਂ। ਠੀਕ ਆ ਜੀ।
ਮੈਂ ਮੈਂ ਇੱਦਾਂ ਦਾ ਕੀ ਕੀਤਾ ਜਿਹੜਾ ਕਿ ਮੇਰੇ ਨਾਲ ਇੱਦਾਂ ਹੋ ਰਹੀ ਹੈ ਨਾ, ਮੇਰੇ ਨਾਲ ਖੁਦ ਚੀਟ ਹੋ ਰਿਹਾ ਕਿ ਮੈਂ ਉਹਦੇ ਨਾਲ ਕੋਈ ਮਾੜਾ ਨਹੀਂ ਕੀਤਾ ਅਤੇ
ਉਹ ਤੂੰ ਉਹਦੇ ਨਾਲ ਨਹੀਂ ਮਾੜਾ ਕੀਤਾ, ਪਰ ਕਰ ਦੇਂਗੀ, ਤੇਰਾ ਭਰੋਸਾ ਥੋੜਾ ਕੋਈ ਤੇਰੇ ਤੇ ਤੇ ਯਕੀਨ ਕਰਨ ਵਾਲੀ ਕੋਈ ਗੱਲ ਹੀ ਨਹੀਂ ਹੈਗੀ ਕਿ ਬੰਦਾ ਯਕੀਨ ਕਰ ਲੇ। ਨਾ ਨਾ, ਤੇਰੇ ਤੇ ਯਕੀਨ ਨਹੀਂ ਕਰ ਸਕਦਾ ਕੋਈ ਵੀ। ਤੇ ਨਾਲੇ ਜਿਹੜਾ ਮੇਰੇ ਹਿਸਾਬ ਨਾਲ ਤੁਸੀਂ ਇੰਸਟਾਗ੍ਰਾਮ ਅਕਾਊਂਟ ਜਿਹੜਾ ਨਾ ਉਹ ਚਾਰ ਪੰਜ ਦਿਨ ਲਈ ਹਾਈਡ ਕੀਤਾ ਗਿਆ ਹੋਣਾ ਵਾ, ਤੇ ਉਹ ਕਿਉਂ ਕੀਤਾ ਗਿਆ ਵਾ ਉਹ ਮੈਂ ਤੁਹਾਨੂੰ ਅੱਗੇ ਅੱਗੇ ਜ਼ਰੂਰ ਵੀਡੀਓ ਦੇ ਵਿੱਚ ਦੱਸੂਗਾ।
ਵਜ੍ਹਾ ਮੇਰੇ ਨਾਲ ਇਹ ਮਾੜੀ ਹੋ ਰਹੀ ਹੈ। ਜਿਹੜਾ ਵੀ ਮੇਰੇ ਨਾਲ ਜਿਹੜਾ ਵੀ ਮੇਰੇ ਨਾਲ ਰਿਹਾ, ਉਹ ਮੇਰੇ ਨਾਲ ਹਰੇਕ ਵਾਰੀ ਧੋਖਾ ਕਰਕੇ ਜਾਂਦਾ।
ਤੂੰ ਕਈਆਂ ਨਾਲ ਧੋਖਾ ਕਰ ਚੁੱਕੀ ਆ, ਪਤਾ ਕਿੰਨੇ ਕੁ ਲੋਕਾਂ ਦੇ ਤੂੰ ਪੈਸੇ ਖਾ ਚੁੱਕੀ ਆ। ਆ ਗਲਤ ਮਲਤ ਐਡਾਂ ਤੇ ਬੜੀਆਂ ਦਿੰਦੀ ਹੁੰਦੀ ਆ ਕਿ ਕਿਸੇ ਤੁਹਾਡੇ ਘਰ ਵਿੱਚ ਕੋਈ ਸਮੱਸਿਆ ਏ ਤੇ ਤੁਸੀਂ ਸਮੱਸਿਆ ਦਾ ਹੱਲ ਕਰਾਉਣਾ ਤੇ ਜੋਤਿਸ਼ ਜੀ ਨੂੰ ਮਿਲੋ। ਇਹਨਾਂ ਦਾ ਕਨੈਕਟ ਇੰਸਟਾਗ੍ਰਾਮ ਤੇ ਉੱਪਰ ਮੈਂ ਲਿੰਕ ਦੇ ਚੁੱਕੀ ਆ ਤੇ ਇਹਨਾਂ ਨਾਲ ਤੁਸੀਂ ਕਨੈਕਟ ਕਰੋ। ਬਾਬਾ ਜੀ ਇਹ ਦੱਸੋ ਕਿ ਮਤਲਬ ਮੈਂ ਹੁਣ ਤਿੰਨ ਵਿਆਹ ਕਰਾ ਚੁੱਕੀ ਆ, ਚੌਥਾ ਵਿਆਹ ਕਰਵਾਵਾਂ ਕਿ ਨਹੀਂ, ਬਸ ਮੈਂ ਇੱਥੇ ਤੱਕ ਕੰਮ ਖਤਮ ਕਰਦਾ? ਇਹ ਚੀਜ਼ਾਂ ਬਾਬੇ ਨੂੰ ਪੁੱਛੋ ਨਾ। ਬੜੇ ਤੁਸੀਂ ਤੇ ਉਦਾਂ ਗਿਆਨ ਵੰਡਦੇ ਫਿਰਦੇ ਹੁੰਦੇ ਜੇ, ਤੁਸੀਂ ਕਿਸੇ ਦਾ ਇੰਸਟਾਗ੍ਰਾਮ ਹੈਕ ਕਰਾਉਣਾ ਤੇ ਤੁਸੀਂ ਕਨੈਕਟ ਕਰੋ। ਉਹ ਕਿਸੇ ਨੇ ਮੇਰੇ ਹਿਸਾਬ ਨਾਲ ਤੁਹਾਡੇ ਤੇ ਤੁੱਕਾ ਤਾਂ ਨਹੀਂ ਲਾਤਾ, ਕਹਿੰਦੇ ਨੇ ਸ਼ੁਰੂ ਭਲਾ ਇਹਨਾਂ ਤੋਂ ਕਰ ਲਈਏ, ਭਲਾ ਸੱਚੀ ਹੈਕ ਹੁੰਦਾ ਵੀ ਆ ਕਿ ਨਹੀਂ ਹੁੰਦਾ।
ਇਹ ਚੀਜ਼ ਆਪਦਾ ਆਪਣੇ ਤੇ ਇਸਤੇਮਾਲ ਹੋ ਗਈ ਆ। ਉਹ ਪਹਿਲਾਂ ਤੁਸੀਂ ਗਲਤ ਮਲਤ ਐਡਾਂ ਦਿੰਦੇ ਹੋ, ਫਿਰ ਹੁਣ ਜਦੋਂ ਐਡ ਆਪਣੇ ਤੇ ਭਾਰੀ ਪੈ ਗਈ ਫਿਰ ਰੋਣਾ ਆ ਜਾਂਦਾ, ਫਿਰ ਇੰਸਟਾਗ੍ਰਾਮ ਹੈਂਗ ਹੋ ਗਈ ਸਾਡੀ ਜੀ, ਕੱਟੀ ਗਈ ਆ ਜੀ, ਆਹ ਹੋ ਗਿਆ ਸਾਡੇ ਨਾਲ। ਉਹ ਕਿਸੇ ਦੇ ਨਾਲ ਕਰਦੇ ਹੋ, ਉਹਨਾਂ ਨੂੰ ਕਿੰਨਾ ਦੁੱਖ ਲੱਗਦਾ ਪਤਾ ਲੱਗਾ ਨਾ। ਹੁਣ ਆਪਣਾ ਚਾਰ ਕੁ ਦਿਨ ਲਈ ਹਾਈਡ ਹੋ ਗਿਆ ਤੁਹਾਡਾ ਇੰਸਟਾਗ੍ਰਾਮ ਤੇ ਰੋਣਾ ਆਉਂਦਾ, ਤੇ ਨਾਲੇ ਲੋਕੀ ਵੀ ਉਹੋ ਜਿਹੇ ਜਿਹੜੇ ਵੀਰ ਭਰਾ ਉਹਨਾਂ ਦੀ ਸਟੋਰੀਆਂ ਪਾਉਂਦੇ ਆ ਕਿ ਮਤਲਬ ਉਹਨਾਂ ਦਾ ਇੰਸਟਾਗ੍ਰਾਮ ਹਾਈਡ ਹੋ ਗਿਆ ਤੇ ਦੂਜਾ ਬਣਾ ਲਈਏ ਤੇ ਦੂਜੇ ਦੇ ਫੋਲੋਵਰ ਕਰ ਦਈਏ ਛੇਤੀ ਛੇਤੀ। ਉਹ ਇਹਦਾ ਇੰਸਟਾਗ੍ਰਾਮ ਫੇਰ ਆ ਜਾਣਾ ਵਾਪਸ, ਇਹਨੇ ਜਾਣ ਕੇ ਤੁਹਾਡੇ ਕੋਲ ਫੋਲੋਵਰ ਫੇਰ ਲੈ ਲੈਣਾ। ਪਹਿਲਾਂ ਚਾਰ ਕੁ ਦਿਨ ਇੰਸਟਾਗ੍ਰਾਮ ਹਾਈਡ ਕਰ ਦਿੰਨੀ ਆ ਤੇ ਨਵਾਂ ਬਣਾ ਲੈਣੀ ਆ, ਉਹ 'ਚ ਫਿਰ ਫੋਲੋਵਰ ਕਿੱਦਾਂ ਆਉਣਗੇ? ਪਰ ਉਹਦੀ ਤੇ ਲਿੰਕ ਦੇ ਦੇਗੇ। ਨਹੀਂ, ਚਾਰ ਕੁ ਦਿਨ ਉਹਨੂੰ ਹਾਈਡ ਕਰ ਛੱਡਦੀ ਆ ਤੇ ਫਿਰ ਮੈਂ ਲੋਕਾਂ ਨੂੰ ਕਹਿ ਦਿੰਦੀ ਆ, ਲੋਕਾਂ ਨੇ ਵਾਹਵਾ ਪ੍ਰਮੋਸ਼ਨ ਕਰ ਦੇਣੀ ਆ ਤੇ ਛੇਤੀ ਛੇਤੀ ਫੋਲੋਵਰ ਹੋ ਜਾਣਗੇ। ਤੇ ਇਹ ਚੀਜ਼ਾਂ ਵਾ, ਇਹਨਾਂ ਦੇ ਦਿਮਾਗ ਵੇਖੋ ਕਿੱਧਰ ਨੂੰ ਚੱਲ ਪੈਂਦੇ ਆ।
ਤੇ ਸਾਰੇ ਜਾਣੇ ਮੈਨੂੰ ਫੋਲੋ ਕਰੋ ਤੇ ਜਿਨ੍ਹਾਂ ਦੀਆਂ ਪੈਂਡਿੰਗ ਨੇ ਪ੍ਰਮੋਸ਼ਨਸ, ਕੋਈ ਵੀ ਕੰਮ ਪੈਂਡ,
ਕਰਨੇ ਤੇ ਤੁਸੀਂ ਪੁੱਠੇ ਕੰਮ ਆ, ਜਿਹੜੇ ਤੁਸੀਂ ਲੋਕਾਂ ਦੇ ਪੈਂਡਿੰਗ ਕੰਮ ਕਾਂਡੇ ਜੇ ਜਿਹੜੀਆਂ ਐਡਾਂ ਦੇਣੀਆਂ ਵਾ, ਉਹ ਕੋਈ ਸਹੀ ਐਡਾਂ ਥੋੜਾ ਦੇਣੀਆਂ ਵਾ ਕਿ ਜਿਹਨੂੰ ਸਮਾਜ ਨੂੰ ਕੋਈ ਚੰਗੀ ਸੇਧ ਮਿਲ ਸਕੇ, ਉਹ ਤੇ ਤੁਸੀਂ ਐਡ ਦੇਣੀ ਨਹੀਂ ਹੁੰਦੀ। ਇਹ ਕਿੱਧਰੋਂ ਆਉਂਦੇ ਆ, ਕਿੱਧਰੋਂ ਕਮਾਏ ਜਾਣ, ਇਹਨਾਂ ਤੁਹਾਨੂੰ ਨਹੀਂ ਹੁੰਦਾ ਕਿ ਕਿਸੇ ਦਾ ਨੁਕਸਾਨ ਹੋਣ ਡਿਆ ਵਾ। ਇਹ ਚੀਜ਼ ਨਾਲ ਤੁਹਾਨੂੰ ਕੋਈ ਮਤਲਬ ਵੀ ਨਹੀਂ ਹੁੰਦਾ। ਤੁਹਾਨੂੰ ਤੇ ਬਸ ਪੈਸੇ ਨਾਲ ਮਤਲਬ ਆ ਕਿ ਪੈਸੇ ਕਮਾਓ ਤੇ ਚਲੋ ਜੀ ਜਾਓ।
ਬਾਕੀ ਗੱਲ ਪੇਜ ਦੀ, ਜਿਨ੍ਹਾਂ ਨੇ ਪੇਜ ਬੰਦ ਕਰਾਇਆ ਉਹਨਾਂ ਦਾ ਵੀ ਧੰਨਵਾਦ।
ਤੇ ਜਿਹੜੇ ਸਾਨੂੰ ਪਿਆਰ ਕਰਦੇ ਆ ਉਹਨਾਂ ਦਾ ਵੀ।
ਤੁਹਾਨੂੰ ਪਤਾ ਵਾ ਕਿ ਪੇਜ ਆਪਾਂ ਆਪੇ ਚਾਰ ਦਿਨ ਲਈ ਹਾਈਡ ਕੀਤਾ ਵਾ ਤੇ ਇਹ ਪੇਜ ਕਿਤੇ ਨਹੀਂ ਗਿਆ। ਇਹ ਮੈਨੂੰ ਵੀ ਪਤਾ, ਇਹ ਤੁਹਾਨੂੰ ਵੀ ਪਤਾ ਵਾ ਕਿ ਚਵਾਂ ਪੰਜਾਂ ਦਿਨਾਂ ਬਾਅਦ ਪੇਜ ਤੁਹਾਡਾ ਫੇਰ ਵਾਪਸ ਆ ਜਾਣਾ ਵਾ। ਇਹ ਸਿਰਫ ਇੱਕ ਫੋਲੋਵਰ ਕਮਾਉਣ ਦਾ ਸੌਖਾ ਤਰੀਕਾ ਸੀ ਕਿ ਚਾਰ ਦਿਨ ਪੇਜ ਹਾਈਡ ਕਰ ਲਈਏ ਤੇ ਇਧਰੋਂ ਫੋਲੋਵਰ ਛੇਤੀ ਆ ਜਾਣਗੇ, ਤਾਂ ਇਹ ਤੁਸੀਂ ਤਰੀਕਾ ਲੱਭ ਲੈਂਦੇ ਜੀ।
ਤੇ ਦੀਦੀ ਦਾ ਅਕਾਊਂਟ pooja sangha ਜੀ ਦਾ ਸੋ ਅਕਾਊਂਟ ਉੱਡ ਚੁੱਕਾ ਹੈ, ਠੀਕ ਆ, ਸਸਪੈਂਡ ਹੋ ਚੁੱਕਾ ਹੈ। ਸੋ ਸਾਰੇ ਜਣੇ ਜਾ ਕੇ ਉਹਨਾਂ ਨੂੰ ਸਪੋਰਟ।
ਬੰਦਾ ਪੁੱਛੇ ਕਿ ਜੇ ਤੁਹਾਡੀ ਲੱਗਦੀ ਉਹ ਦੀਦੀ, ਤੇ ਉਹ ਹਿਸਾਬ ਨਾਲ ਜਿਹੜੇ ਉਹ ਮਤਲਬ ਛੱਡ ਚੁੱਕੇ ਉਹ ਜੀਜੂ ਜੀ ਲੱਗੇ ਨਾ, ਇਹ ਹਿਸਾਬ ਆ। ਤੇ ਦੀਦੀ ਆਪਣੀ ਨੂੰ ਸਮਝਾਓ ਕਿ ਦੀਦੀ ਐਦਾਂ ਨਹੀਂ ਕਰੀਦਾ, ਹੁਣ ਮਾੜਾ ਜਿਹਾ ਅਕਾਊਂਟ ਬਦਲਣ ਲੱਗੀ ਆ ਤੇ ਕਿੰਨੀ ਪ੍ਰੋਬਲਮ ਆਉਣ ਡਈ ਆ, ਤੇ ਤੁਸੀਂ ਜੀਜੂ ਬੜੀ ਛੇਤੀ ਬਦਲ ਦਿੰਦੇ ਜੇ, ਉਦੋਂ ਨਹੀਂ ਕੋਈ ਪ੍ਰੋਬਲਮ ਆਉਂਦੀ। ਉਹਨਾਂ ਨੂੰ ਇਹ ਚੀਜ਼ਾਂ ਵੀ ਸਮਝਾਇਆ ਕਰੋ, ਜੇ ਤੁਹਾਡੀ ਬਹੁਤੀ ਰਾਇ ਲੈਂਦੀਆਂ ਨਾ, ਬਹੁਤਾ ਮੰਨਦੀਆਂ ਤੁਹਾਨੂੰ, ਤੇ ਇਹ ਚੀਜ਼ਾਂ ਵੀ ਸਮਝਾਇਆ ਕਰੋ ਉਹਨੂੰ। ਵਧੀਆ ਅਕਾਊਂਟ ਡਿਲੀਟ ਹੋਇਆ ਹੋਵੇ ਤੇ ਉਹਦੀ ਮਦਦ ਕਰਦੇ ਤੁਸੀਂ ਚੰਗੇ ਲੱਗੋ। ਇਹਦਾ ਕੀ ਦੱਸੋ ਨਾ ਕੀ ਕੰਮ ਕਰਦੀ ਰਹੀ ਐਡਾ ਜਿਹੜੀ ਇੰਸਟਾਗ੍ਰਾਮ ਤੇ ਇਹਦਾ ਅਕਾਊਂਟ ਡਿਲੀਟ ਹੋ ਗਿਆ ਤੇ ਬੜੀ ਹੈਲਪ ਕਰਨ ਡੇ ਜੇ ਕਿ ਬਹੁਤ ਲੋਕਾਂ ਦੀ ਸਹਾਇਤਾ ਕਰਨ ਡਈ ਹੈ। ਕੀ ਕਰਨ ਡਈ ਹੈ? ਗੰਦ ਹੀ ਖਿਲਾਰਨ ਡਈ ਹੈ, ਫਾਲਤੂ ਦੀਆਂ ਪ੍ਰਮੋਸ਼ਨਾਂ ਕਰਦੀ ਹੈ। ਦੱਸੋ ਕੀ ਕੀਤਾ ਇਹ ਤੇ ਚੰਗਾ ਕੰਮ ਇਹਨੇ? ਬਾਕੀ ਇਹਦੀ ਮੈਂ ਵੀਡੀਓ ਵਿਖਾਲਦਾ ਵਾਂ। ਪਿਛਲੀ ਵਾਰੀ ਵੀ ਤੁਹਾਨੂੰ ਪਤਾ ਹੀ ਆ ਕਿ ਪਹਿਲੇ ਜਿਹੜਾ ਦੂਜਾ ਹਸਬੈਂਡ ਸੀ ਉਹਦੀ ਵਾਰੀ ਇਹਨੇ ਕਾਫੀ ਕਮਾਈ ਖਾਧੀ ਸੀ, ਕਾਫੀ ਲੋਕਾਂ ਨੂੰ ਸ਼ਦਾਈ ਬਣਾਇਆ ਸੀ। ਉਹ ਵੀਡੀਓ ਝਾਤੀ ਮਾਰਦੇ ਆ ਪਹਿਲਾਂ।
ਬਹੁਤ ਤੇਜ਼ ਪਿਆ ਤੇ ਸਾਡਾ ਸਾਰਾ ਜਿੰਨਾ ਕੋਠਾ ਸੀਗਾ ਇਹ ਸਾਰਾ ਡਿੱਗ ਗਿਆ, ਮਤਲਬ ਕਮਰਾ ਹੀ ਸੀਗਾ। ਸਾਨੂੰ ਹੈਲਪ ਦੀ ਬਹੁਤ ਲੋੜ ਆ। ਅਸੀਂ ਨੀਚੇ ਆਪਣਾ ਕੰਟੈਕਟ ਨੰਬਰ ਦਿੱਤਾ ਆ ਤੇ ਸਕੈਨਰ ਵੀ।
ਇਹਨੇ ਦਸ ਪਾਏ, ਕਿਸੇ ਨੇ ਵੀਹ ਪਾਇਆ, ਐਦਾਂ ਪਾ ਪੂ ਕੇ ਕਿੰਨੇ ਪੈਸੇ ਕਰ ਲਏ ਇਕੱਠੇ ਇਹਨੇ। ਤੇ ਬਾਅਦ ਚ ਕੀ ਕੀਤਾ? ਬਾਅਦ ਚ ਇਹਨੇ ਕੋਠਾ ਦੀ ਛੱਤ ਤੇ ਨਹੀਂ ਚੇਂਜ ਕੀਤੀ, ਹਸਬੈਂਡ ਚੇਂਜ ਕਰ ਲਿਆ।
ਇਹ ਸੀ ਸਾਡੀ ਇੱਥੋਂ ਤੱਕ ਰੋਸਟਿੰਗ ਵੀਡੀਓ। ਥੋੜੀ ਜਿਹੀ ਮੈਂ ਐਂਟਰਟੇਨਮੈਂਟ ਵੀਡੀਓ ਲੈ ਕੇ ਆ ਰਿਹਾ ਵਾਂ ਅੱਗੇ। ਜੇ ਤੁਸੀਂ ਐਂਟਰਟੇਨਮੈਂਟ ਵੀਡੀਓ ਅੱਗੇ ਵੇਖਣਾ ਚਾਹੁੰਦੇ ਹੋ ਤੇ ਸਾਡੀ ਵੀਡੀਓ ਦੇ ਨਾਲ ਜੁੜੇ ਰਹੋ। ਸਵਾਗਤ ਹੈ ਜੀ ਤੁਹਾਡਾ ਅੱਜ ਦੇ ਕਲੇਸ਼ ਕਾਰਡ ਦੇ ਵਿੱਚ, ਤੇ ਸਾਡੇ ਨਾਲ ਜੁੜੇ ਆ pooja sangha, ਤੇ ਅੱਜ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਤੁਹਾਨੂੰ ਦੱਸਣਗੇ ਕਿ ਕਿੱਦਾਂ ਇਹ ਮੰਜ਼ਿਲਾਂ ਨੂੰ ਛੂਹਿਆ ਤੇ ਕੀ ਕੀ ਪ੍ਰੋਬਲਮਾਂ ਇਹਨਾਂ ਦੀ ਲਾਈਫ ਦੇ ਵਿੱਚ ਆਈਆਂ ਏ, ਇਹ ਤੁਹਾਨੂੰ ਸਾਰੀਆਂ ਦੱਸਣਗੇ। ਤੇ pooja sangha ਜੀ, ਪਹਿਲਾਂ ਆਪਣੇ ਤੁਸੀਂ ਫੈਨਾਂ ਨੂੰ ਕੁਝ ਦੱਸਣਾ ਚਾਹੁੰਦੇ ਹੋ, ਕੁਝ ਕਹਿਣਾ ਚਾਹੁੰਦੇ ਹੋ ਤੇ ਜ਼ਰੂਰ ਕਹੋ। ਤੇ ਸਾਰਿਆਂ ਨੂੰ ਮੈਂ ਤੇ ਆਪਣੇ ਫੈਨਾਂ ਨੂੰ ਕਹਿੰਦੀ ਆ ਕਿ ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਮੈਂ ਤੇ ਇੱਕ ਗੱਲ ਕਹਿਣਾ ਚਾਹੁੰਦੀ ਆ ਕਿ ਜਿਹੜੇ ਮੈਨੂੰ ਤੁਸੀਂ ਵੀਡੀਓ 'ਚ ਪਿਆਰ ਕਰਦੇ ਹੋ, ਉਹ ਵੀਡੀਓ ਨੂੰ ਲਾਈਕ ਕਰ ਦਿਓ, ਤੇ ਜਿਹੜੇ ਮੇਰੇ ਤੋਂ ਨਫ਼ਰਤ ਕਰਦੇ ਆ ਨਾ, ਉਹ ਵੀਡੀਓ ਨੂੰ ਸ਼ੇਅਰ ਕਰ ਦਿਓ, ਤੇ ਜਿਹੜੀ ਜ਼ਿਆਦਾ ਹੀ ਗੁੱਸਾ ਕੁਝ ਵਿਖਾਉਣਾ ਚਾਹੁੰਦੇ ਆ ਤੇ ਉਹ ਵੀਡੀਓ ਨੂੰ ਬਾਈਕ ਕਰ ਦਿਓ। ਪੂਜਾ ਜੀ, ਆਪਾਂ ਤੁਹਾਨੂੰ ਪੁੱਛਣਾ ਚਾਹੁੰਦੇ ਆ ਕਿ ਤੁਸੀਂ ਇਹ ਮੰਜ਼ਿਲ ਤੇ ਮਤਲਬ ਕਿੱਦਾਂ ਪਹੁੰਚੇ ਤੇ ਤੁਹਾਨੂੰ ਕਦੋਂ ਤੋਂ ਸ਼ੌਂਕ ਸੀ ਕਿ ਮੈਂ ਵੀਡੀਓ ਬਣਾਵਾਂ ਤੇ ਕਿੱਦਾਂ ਮੈਂ ਮਸ਼ਹੂਰ ਹੋਵਾਂ, ਇਹ ਤੁਸੀਂ ਦੱਸ। ਮੈਂ ਨਾ ਜਦੋਂ ਪੜ੍ਹਦੀ ਹੁੰਦੀ ਸੀ ਪੰਜਵੀਂ ਦੇ ਵਿੱਚ ਤੇ ਮੈਨੂੰ ਬਹੁਤ ਗਾਣੇ ਗਾਉਣ ਦਾ ਸ਼ੌਂਕ ਸੀ। ਮੈਂ ਨਾ ਸਕੂਲੇ ਫਿਰ ਇੱਕ Song ਗਾਇਆ ਤੇ ਮੈਂ ਸਰ ਹੋਣੀ ਕਹਿੰਦੇ ਤੁਸੀਂ ਬਹੁਤ ਵਧੀਆ ਗਾਉ ਲੈਂਦੇ ਹੋ। ਮੈਂ ਫਿਰ ਭੰਗੜਾ ਭੁੰਗੜਾ ਜਿਹਾ ਪਾਇਆ ਤੇ ਸਰ ਹੋਣਾਂ ਬੜਾ ਪਸੰਦ ਕੀਤਾ, ਸਾਰਿਆਂ ਨੇ, ਟੀਚਰਾਂ ਨੇ ਪਸੰਦ ਕੀਤਾ। ਉਹ ਤੋਂ ਫਿਰ ਮੈਨੂੰ ਲੱਗਾ ਕਿ ਮੈਂ ਕੁਝ ਕਰ ਸਕਦੀ ਹਾਂ। ਤੇ ਫਿਰ ਮੈਂ ਨਾ ਕੀ ਕੀਤਾ ਕਿ ਥੋੜ੍ਹਾ ਚਿਰ ਬਾਅਦ ਮੈਂ ਵਿਆਹ ਕਰ ਲਿਆ ਪਹਿਲਾਂ, ਤੇ ਮੈਨੂੰ ਲੱਗਦਾ ਸੀ ਕਿ ਮੈਂ ਫਿਰ ਕੁਝ ਅੱਗੇ ਕਰ ਸਕਦੀ ਹਾਂ, ਤੇ ਮੈਂ ਫਿਰ ਦੂਸਰਾ ਵੀ ਵਿਆਹ ਕਰ ਲਿਆ, ਤੇ ਫਿਰ ਮੈਨੂੰ ਲੱਗਾ ਕਿ ਮੈਂ ਕੁਝ ਕਰ ਸਕਦੀ ਹਾਂ, ਮੈਂ ਹੋਰ ਮਸ਼ਹੂਰ ਹੋ ਸਕਦੀ ਹਾਂ। ਫਿਰ ਮੈਂ ਤੀਸਰਾ ਵਿਆਹ ਕਰ ਲਿਆ। ਪੁੱਛਣਾ ਚਾਹੁੰਦਾ ਵਾਂ ਕਿ ਜਿਹੜਾ ਤੁਹਾਡਾ ਦੂਸਰਾ ਘਰ ਵਾਲਾ ਸੀ, ਤੁਸੀਂ ਉਹਨੂੰ ਕਿਉਂ ਛੱਡਤਾ? ਕਿ ਮਤਲਬ ਉਹਦੇ ਨਾਲ ਤੁਸੀਂ ਤਲਾਕ ਕਰ ਲਿਆ, ਕਿਹੜੀ ਗੱਲੋਂ ਕੀਤਾ, ਕੋਈ ਕਾਰਨ ਸੀ ਕੋਈ? ਹਾਂਜੀ, ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ ਜੇ। ਦੂਸਰੇ ਘਰ ਵਾਲੇ ਨਾਲ ਮੇਰੇ ਨਾਲ ਕੁਝ ਨਹੀਂ ਹੋਇਆ। ਤੁਹਾਨੂੰ ਪਤਾ ਹੀ ਹੈ ਕਿ ਉਹਨਾਂ ਦੀ ਨਾ ਉੱਦਾਂ ਕੋਠੀ ਪਈ ਹੁੰਦੀ ਤੇ ਇੱਕ ਕਮਰਾ ਸੀ ਉਹਨਾਂ ਦਾ ਕੱਚਾ ਜਿਹਾ, ਤੇ ਮੈਂ ਸੋਚਿਆ ਕਿ ਚੱਲ ਇਹਨਾਂ ਦਾ ਕਮਰਾ ਪੈਸੇ ਪੱਕਾ ਕਰਾ ਲੈਂਦੇ ਹਾਂ, ਆਪਾਂ ਰਹੀ ਜਾਵਾਂਗੇ ਦੋਵੇਂ ਜਾਣੇ। ਤੇ ਮੈਂ ਕੀ ਕੀਤਾ, ਮੈਂ ਵੀਡੀਓ ਪਾਈ ਤੇ ਲੋਕਾਂ ਨੇ ਵੀਡੀਓ 'ਚ ਮੈਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਵਾਹਵਾ ਹੀ ਪੈਸੇ ਇਕੱਠੇ ਹੋ ਗਏ। ਤੇ ਉਹਨੂੰ ਮੈਂ ਕਿਹਾ ਕਿ ਮੇਰੇ ਨਾਲ ਤੁਸੀਂ ਪੈਸੇ ਨਾ ਅੱਧੋ ਅੱਧ ਕਰ ਲਓ, ਤੇ ਗਾੜੀਓਂ ਕਹਿੰਦਾ ਵੀ ਨਹੀਂ ਨਹੀਂ, ਆਪਾਂ ਕੋਠੀ ਦੋ ਮੰਜ਼ਲੀ ਪਾ ਲੈਂਦੇ ਹਾਂ, ਪੈਸੇ ਨਹੀਂ ਅੱਧੋ ਅੱਧ ਕਰੀਏ, ਤੂੰ ਰਹਿਣਾ ਹੀ ਆ। ਤੇ ਇਹੋ ਗੱਲੋਂ ਫਿਰ ਮੇਰੀ ਨਾਲ ਵਾਹਵਾ ਲੜਾਈ ਹੋ ਗਈ। ਤੇ ਨਾਲੇ ਤੁਹਾਨੂੰ ਪਤਾ ਹੀ ਹੈ ਕਿ ਮੈਂ ਉਦੋਂ ਇੰਸਟਾਗ੍ਰਾਮ ਤੇ ਵੀ ਫੋਲੋਵਰ ਕਾਫੀ ਕਮ ਹੋ ਚੁੱਕੇ ਸੀ ਮੇਰੇ, ਤੇ ਮੈਂ ਸੋਚਿਆ ਕਿ ਮੈਂ ਇਹਦੇ ਨਾਲ ਰਹਿ ਕੇ ਕੀ ਕਰਾਂਗੀ, ਮੇਰੇ ਕੋਲ ਇੰਨੇ ਪੈਸੇ ਆ, ਉਹ ਵੀ ਇਹਦੇ ਨਾਲ ਰਹਿ ਹੀ ਤੇ ਉਹ ਵੀ ਜਾਣਗੇ ਐਵੇਂ ਹੀ। ਤੇ ਜੇ ਮੈਂ ਇਹਦੇ ਨਾਲੋਂ ਇਨ ਜੇ ਮੈਂ ਇਹਦੇ ਨਾਲੋਂ ਵੱਖ ਰਹਿ ਪੈਂਦੀ ਹਾਂ ਤੇ ਉਹਦੇ 'ਚ ਮੇਰੀ ਭਲਾਈ ਆ, ਕਿਉਂਕਿ ਮੈਨੂੰ ਉਹਦੇ ਨਾਲ ਪੈਸੇ ਵੀ ਮਿਲ ਜਾਣੇ ਆ ਤੇ ਮੇਰੇ ਫੋਲੋਵਰ ਵੀ ਮਿਲ ਜਾਣੇ ਆ। ਤੇ ਮੈਨੂੰ ਪਤਾ ਹੈ ਕਿ ਜਿਉਂ-ਜਿਉਂ ਮੈਂ ਮਤਲਬ ਅੱਗੇ ਵੱਲ ਭੱਜਦੀ ਹਾਂ ਨਾ, ਮੇਰਾ ਲੱਖ ਦੋ ਲੱਖ ਫੋਲੋਵਰ ਵੱਧ ਜਾਂਦਾ। ਤੇ ਇਸ ਕਰਕੇ ਮੈਨੂੰ ਫਿਰ ਤੀਸਰਾ ਵਿਆਹ ਕਰਾਉਣਾ ਪਿਆ। ਉੱਦਾਂ ਤੇ ਕੋਈ ਤੀਜੇ ਵਿਆਹ 'ਚ ਮੇਰੀ ਵਿਚਾਰ ਨਹੀਂ ਸੀ ਹਲੇ ਹੈਗੇ। ਫਿਰ ਮੈਂ ਤੀਸਰੇ ਜਾਣੇ ਨੂੰ ਪੁੱਛਿਆ ਤੇ ਫਿਰ ਮੈਂ ਉਹਨਾਂ ਨਾਲ ਮੈਰਿਜ ਕਰਾ ਲਈ, ਪਰ ਉਹਨਾਂ ਨੂੰ ਕੋਈ ਵੀ ਇੱਦਾਂ ਦਾ ਪੈਸਿਆਂ ਦਾ ਲਾਲਚ ਨਹੀਂ ਸੀ, ਤੇ ਇਸ ਕਰਕੇ ਫਿਰ ਮੈਂ ਉਹਨਾਂ ਦੇ ਨਾਲ ਚੱਲ ਗਈ। ਪੂਜਾ, ਮੈਂ ਤੁਹਾਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਵਾਂ ਕਿ ਜਿਹੜੀ ਤੁਹਾਡੀ ਇੰਸਟਾਗ੍ਰਾਮ ਹੈਕ ਹੋਈ ਆ, ਇਹ ਖੋਈ ਆ ਕਿ ਜਾਂ ਤੁਸੀਂ ਉਦਾਂ ਹਾਈਡ ਕੀਤੀ ਆ? ਇਹਦੇ ਬਾਰੇ ਕੋਈ ਮੈਂ ਤੁਹਾਨੂੰ ਕੀ ਜਾਣਕਾਰੀ ਦਵਾਂ? ਤੁਸੀਂ ਫਿਰ ਸਾਰਾ ਕੁਝ ਵੀਡੀਓ 'ਚ ਪਾ ਦੇਣਾ YouTube ਤੇ, ਤੇ ਫਿਰ ਲੋਕਾਂ ਨੇ ਫੈਨਾਂ ਨੇ ਖਿਲਾਫ ਹੋ ਜਾਣਾ ਵਾ। ਉਹਨਾਂ ਨੇ ਕਹਿਣਾ ਪੂਜਾ ਸਿੰਘਾ ਕਿੱਡੀ ਝੂਠੀ ਆ, ਝੂਠ ਬੜਾ ਬੋਲਦੀ ਆ। ਤੇ ਫਿਰ ਮੈਂ ਦੱਸੋ ਕੀ ਦੱਸਾਂ? ਚਲੋ ਮੈਂ ਉੱਦਾਂ ਤੁਹਾਡੇ ਨਾਲ ਗੱਲ ਸ਼ੇਅਰ ਕਰ ਹੀ ਦਿੰਦੀ ਆ, ਇੰਨਾ ਕਿ ਤੁਸੀਂ ਨਾ ਡਿਲੀਟ ਮਾਰ ਦੋਗੇ। ਇਹ ਤੇ ਮੈਂ ਚਾਰ ਪੰਜ ਦਿਨ ਲਈ ਨਾ ਮੈਂ ਉੱਦਾਂ ਹਾਈਡ ਕੀਤਾ ਸੀ ਆਪਣਾ ਇੰਸਟਾਗ੍ਰਾਮ, ਤੇ ਮੈਨੂੰ ਸੀ ਕਿ ਚੱਲ ਦੂਸਰਾ ਅਕਾਊਂਟ ਵੀ ਬਣਾਇਆ ਹੋਊਗਾ ਤੇ ਚੱਲ ਕੰਮ ਆਊਗਾ, ਉੱਤੇ ਪ੍ਰਮੋਸ਼ਨਾਂ ਕੁਝ ਕਰਿਆ ਕਰਾਂਗੇ, ਕੁਝ ਉੱਤੇ ਕਰਿਆ ਕਰਾਂਗੇ। ਫਿਰ ਇਹ ਹੋ ਜਾਊਗਾ ਨਾ ਪ੍ਰਮੋਸ਼ਨਾਂ ਡਬਲ ਹੋ ਜਾਣਗੀਆਂ। ਜਿਹਨੇ ਕਿਸੇ ਨੇ ਸਸਤੀਆਂ ਪ੍ਰਮੋਸ਼ਨਾਂ ਕਰਾਉਣੀਆਂ ਹੋਣਗੀਆਂ, ਉਹ ਮੈਂ ਨਵੀਂ ਇੰਸਟਾਗ੍ਰਾਮ ਤੇ ਕਰ ਦਿਆ ਕਰੂੰਗੀ। ਜਿਹਨੇ ਕਿਸੇ ਨੇ ਮਹਿੰਗੀਆਂ ਕਰਾਉਣੀਆਂ ਹੋਣਗੀਆਂ ਪ੍ਰਮੋਸ਼ਨਾਂ, ਉਹ ਫਿਰ ਰੀਜਨਲ ਅਕਾਊਂਟ ਤੇ ਕਰ ਦਿਆ ਕਰੂੰਗੀ। ਇਸ ਕਰਕੇ ਮਤਲਬ ਮੈਂ ਸੋਚ ਲਿਆ ਕਿ ਮਤਲਬ ਦੋ ਅਕਾਊਂਟ ਬਣਾਉਣੇ ਆ ਤੇ ਕਿੱਦਾਂ ਬਣਾਉਣੇ ਆ। ਫਿਰ ਮੈਨੂੰ ਪਤਾ ਲੱਗ ਗਿਆ ਕਿ ਇਹ ਸਕੀਮ ਵਧੀਆ ਰਹੂਗੀ, ਫਿਰ ਮੈਂ ਇਹੋ ਤਰੀਕਾ ਵਰਤ ਲਿਆ। ਪੂਜਾ ਜੀ, ਤੁਹਾਡੇ ਨਾਲ ਸਿਰਫ ਲਾਸਟ ਸਵਾਲ ਆ, ਤੇ ਤੁਸੀਂ ਮੈਨੂੰ ਇਹ ਦੱਸ ਸਕਦੇ ਹੋ ਤੁਹਾਡਾ ਪੂਜਾ ਤੇ ਸੰਘਾ ਨਾਂ ਕਿਉਂ ਪਿਆ? ਇਹਦੇ ਬਾਰੇ ਥੋੜੀ ਬਹੁਤੀ ਜਾਣਕਾਰੀ ਦੇ ਸਕਦੇ ਹੋ ਮੈਨੂੰ? ਸਵਾਲ ਤੇ ਤੁਸੀਂ ਮੈਨੂੰ ਬਹੁਤ ਜ਼ਿਆਦਾ ਔਖਾ ਪੁੱਛਿਆ, ਪਰ ਮੈਂ ਕੀ ਕਰਾਂ, ਮੈਂ ਤੈਨੂੰ ਸਵਾਲ ਦਾ ਜਵਾਬ ਨਾ ਦੇ ਹੀ ਦਿੰਨੀ ਆ। ਇਹ ਨਾ ਮੈਂ ਕੀ ਕਰਦੀ ਸੀ ਕਿ ਮੈਂ ਛੋਟੀ ਹੁੰਦੀ ਸੀ ਤੇ ਮੈਂ ਇੱਕ ਵਾਰੀ ਨਾ ਸਪੀਕਰ ਦੇ ਵਿੱਚ ਬੋਲਣ ਲੱਗੀ ਮਾਈਕ 'ਚ, ਤੇ ਅੱਠ ਇੰਚੀ ਸਪੀਕਰ ਨਹੀਂ ਹੁੰਦਾ, ਮੈਂ ਉਹਦੇ 'ਚ ਬੜੀ ਉੱਚੀ ਉੱਚੀ ਬੋਲਿਆ, ਤੇ ਉਹਨਾਂ ਦਾ ਕੀ ਕੀਤਾ, ਅੱਠ ਇੰਚ ਜਿਹੜਾ ਸਪੀਕਰ ਸੀ ਨਾ ਉਹ ਪਾਟ ਗਿਆ। ਤੇ ਉਹਨਾਂ ਨੇ ਬਾਅਦ 'ਚ ਮਤਲਬ ਕਹਿੰਦੇ ਤੇਰੀ ਆਵਾਜ਼ ਬੜੀ ਆ, ਤੂੰ ਸੰਘ ਬੜਾ ਪਾੜਦੀ ਆ। ਤੇ ਫਿਰ ਮੇਰਾ ਉਦੋਂ ਤੋਂ ਹੀ ਛੋਟੇ ਹੁੰਦਿਆਂ ਨਾਂ ਪੈ ਗਿਆ pooja sangha, pooja sangha, ਕਿ ਮਤਲਬ ਬੋਲਦੀ ਬੜਾ ਮੈਂ ਉੱਚੀ ਉੱਚੀ ਹੁੰਦੀ ਸੀ, ਤੇ ਤਾਂ ਕਰਕੇ ਮੇਰਾ ਨਾਂ ਸੰਘਾ ਹੀ ਪੈ ਗਿਆ ਉਦੋਂ। ਇਹ ਸੀ ਸਾਡੀ ਇੱਥੋਂ ਤੱਕ ਵੀਡੀਓ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ ਤੇ ਘੰਟੀ ਵੀ ਜ਼ਰੂਰ ਨੱਪ ਦਿਓ।